Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ Mark Karney ਨੇ ਚੋਣਾਂ ਜਿੱਤਣ ਤੋਂ ਬਾਅਦ ਘਰਾਂ ਦੀ ਉਸਾਰੀ ਦੀ ਗਿਣਤੀ ਦੁੱਗਣੀ ਕਰਨ ਦਾ ਕੀਤਾ ਦਾਅਵਾ, ਕਿਹਾ ਚੁੱਕਾਂਗੇ ਵਿਸ਼ੇਸ਼ ਕਦਮ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਆਪਣੀਆਂ ਪਾਲਿਸੀਆਂ ਤੇ ਰਹਿਣਗੇ ਬਰਕਰਾਰ, ਕਿਹਾ ਸਿਰਫ ਡੋਨਲਡ ਟਰੰਪ ਨਹੀਂ ਹੋ ਸਕਦੇ ਇਲੈਕਸ਼ਨ ਮੁੱਦਾ। ਵੈਨਕੂਵਰ ਇੰਟਰਨੈਸ਼ਨਲ Airport ਦੇ ਉੱਪਰ CBSA ਦੇ ਵੱਲੋਂ ਹਾਲ ਹੀ ਦੇ ਮਹੀਨਿਆਂ 'ਚ ਵੱਡੇ ਪੱਧਰ ਤੇ ਮੈਥਾਫੈਂਟਾਮਾਈਨ ਕੀਤੀ ਗਈ ਬਰਾਮਦ, ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਹਾਂਗਕਾਂਗ ਨੂੰ ਜਾ ਰਹੀ ਸੀ ਭੇਜੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਵਿੱਚ ਫੈਡਰਲ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ ਤੇ ਲਗਭਗ ਅਧਿਕਾਰਤ ਤੌਰ ਤੇ ਚੋਣ ਪ੍ਰਚਾਰ ਸਾਰੀਆਂ ਪਾਰਟੀਆਂ ਤੇ ਕੈਂਡੀਡੇਟਸ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਦੌਰਾਨ ਹੀ ਲਿਬਰਲ ਲੀਡਰ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ Mark Karney ਨੇ ਵਾਅਦਾ ਕੀਤਾ ਹੈ ਕਿ ਜੇਕਰ ਉਹ ਇਲੈਕਸ਼ਨ ਜਿੱਤਦੇ ਨੇ ਤਾਂ ਕੈਨੇਡਾ ਭਰ ਦੇ ਵਿੱਚ ਘਰਾਂ ਦੀ ਉਸਾਰੀ ਦੁੱਗਣੀ ਕਰ ਦਿੱਤੀ ਜਾਏਗੀ, ਜਿਸ ਦੇ ਨਾਲ ਹਾਊਸਿੰਗ ਸੰਕਟ ਪੂਰੀ ਤਰ੍ਹਾਂ ਖਤਮ ਹੋਏਗਾ। ਕੈਨੇਡਾ ਦੇ ਪ੍ਰਧਾਨ ਮੰਤਰੀ ਅਤੇ ਲਿਬਰਲ ਲੀਡਰ Mark Karney ਨੇ ਆਪਣੀ ਰਿਹਾਇਸ਼ੀ ਨੀਤੀ ਦਾ ਐਲਾਨ ਕਰਦਿਆਂ ਕਿਹਾ ਕਿ ਉਹਨਾਂ ਦੀ ਸਰਕਾਰ ਦੇਸ਼ ਦੇ ਵਿੱਚ ਹਰ ਸਾਲ ਬਣਾਏ ਜਾਣ ਵਾਲੇ ਘਰਾਂ ਦੀ ਗਿਣਤੀ ਦੁੱਗਣਾ ਕਰੇਗੀ। ਕਾਰਨੀ ਨੇ ਕਿਹਾ ਕਿ ਉਹ ਬਿਲਡ ਕੈਨੇਡਾ ਹੋਮਜ਼ ਨਾਮਕ ਇੱਕ ਸੰਸਥਾ ਦਾ ਨਿਰਮਾਣ ਕਰਨਗੇ, ਜੋ ਕਿ ਕੈਨੇਡਾ ਦੇ ਵਿੱਚ ਅਫੋਰਡੇਬਲ ਹਾਊਸਿੰਗ ਨਿਰਮਾਣ ਦੀ ਨਿਗਰਾਨੀ ਕਰਨ ਦੇ ਲਈ ਡਿਵੈਲਪਰ ਵਜੋਂ ਕੰਮ ਕਰੇਗੀ। ਕਾਰਨੀ ਮੁਤਾਬਕ ਇਹ ਦੇਸ਼ ਭਰ ਦੇ ਵਿੱਚ ਇੱਕ ਨਵੇਂ ਅਫੋਰਡੇਬਲ ਰਿਹਾਇਸ਼ੀ ਪ੍ਰੋਜੈਕਟਾਂ ਲਈ ਬਿਲੀਅਨਸ ਆਫ ਡਾਲਰ ਦੀ ਸਹਾਇਤਾ ਪ੍ਰਦਾਨ ਕਰੇਗਾ। ਲਿਬਰਲ ਲੀਡਰ Mark Karney ਦਾ ਕਹਿਣਾ ਹੈ ਕਿ ਬਿਲਡ ਕੈਨੇਡਾ ਹੋਮਜ਼ ਅਤੇ Canada Mortgage and Housing Corporation ਦੀ ਦੇਖਰੇਖ ਹੇਠ ਰੱਖੇ ਜਾਣ ਦੀ ਬਜਾਏ ਆਪਣੇ ਆਪ ਕੰਮ ਕਰੇਗੀ। ਅਫੋਰਡੇਬਲ ਹਾਊਸਿੰਗ ਬਣਾਉਣ ਦੀ ਸ਼ੁਰੂਆਤ ਕਰਨ ਦੇ ਲਈ BCH Canadian ਪ੍ਰੀਫੈਬਰੀਕੇਟਡ ਹਾਊਸਿੰਗ ਬਣਾਉਣ ਵਾਲਿਆਂ ਨੂੰ 25 ਬਿਲੀਅਨ ਡਾਲਰ ਦਾ ਕਰਜ਼ਾ ਅਤੇ 1 ਬਿਲੀਅਨ ਡਾਲਰ ਦੀ ਇਕੁਇਟੀ ਪ੍ਰਦਾਨ ਕਰੇਗਾ। ਕਾਰਨੀ ਦੀ ਹਾਊਸਿੰਗ ਯੋਜਨਾ ਵਿੱਚ ਕਈ ਪ੍ਰਸਤਾਵ ਸ਼ਾਮਲ ਨੇ, ਜੋ ਕਿ ਮੌਜੂਦਾ ਹਾਊਸਿੰਗ ਮਾਰਕੀਟ ਨੂੰ ਬਿਹਤਰ ਢੰਗ ਨਾਲ ਕੰਮ ਕਰਨ ਦੇ ਵਿੱਚ ਮਦਦ ਕਰਨਗੇ। ਉਹਨਾਂ ਪ੍ਰਸਤਾਵਾਂ ਵਿੱਚੋਂ ਪਹਿਲਾ ਵਾਅਦਾ ਇਹ ਹੈ ਕਿ ਵੱਖ-ਵੱਖ ਸ਼ਹਿਰਾਂ ਨੂੰ ਆਮਦਨ ਤੇ ਲਾਗਤ ਨੂੰ ਪੂਰਾ ਕਰਨ 'ਚ ਮਦਦ ਕਰਨ ਦੇ ਲਈ 5 ਸਾਲਾਂ ਤੱਕ ਇੱਕ ਮਿਊਨਿਸਪਲ ਫੰਡਿੰਗ ਖਰਚਿਆਂ ਨੂੰ ਅੱਧਾ ਕੀਤਾ ਜਾਏਗਾ। ਕਾਰਨੀ ਨੇ ਕਿਹਾ ਕਿ ਪ੍ਰਸਤਾਵਿਤ ਟੋਰਾਂਟੋ ਵਿੱਚ ਦੋ ਬੈੱਡਰੂਮ ਅਪਾਰਟਮੈਂਟ ਦੀ ਕੀਮਤ $40,000 ਤੱਕ ਘਟ ਜਾਏਗੀ। ਲਿਬਰਲ ਪਾਰਟੀ ਦੇ ਵੱਲੋਂ ਮੌਜੂਦਾ ਇਨਫਰਾਸਟ੍ਰਕਚਰ ਦੇ ਮਾਲਕਾਂ ਲਈ ਟੈਕਸ ਦੇਣਦਾਰੀਆਂ ਘਟਾਉਣ ਦਾ ਵੀ ਵਾਅਦਾ ਕੀਤਾ ਗਿਆ ਹੈ ਤੇ ਮਾਲਕ ਜਦੋਂ ਆਪਣੀਆਂ ਪ੍ਰਾਪਰਟੀਆਂ ਇੱਕ ਡਿਵੈਲਪਰ ਨੂੰ ਵੇਚਦੇ ਨੇ ਤੇ ਡਿਵੈਲਪਰ ਉਹਨਾਂ ਉੱਪਰ ਬਿਲਡਿੰਗਸ ਨੂੰ ਅਫੋਰਡੇਬਲ ਵਿੱਚ ਤਬਦੀਲ ਕਰ ਸਕਦਾ ਹੈ। ਇਸ ਤੋਂ ਇਲਾਵਾ ਲਿਬਰਲਸ ਇੱਕ ਹੋਰ ਟੈਕਸ ਨੂੰ ਵਾਪਸ ਲੈਣ ਦੀ ਤਿਆਰੀ ਕਰ ਰਹੇ ਨੇ, ਜੋ ਕਿ 1974 ਦੇ ਵਿੱਚ ਪੇਸ਼ ਕੀਤਾ ਗਿਆ ਸੀ ਅਤੇ 1981 ਦੇ ਵਿੱਚ ਖਤਮ ਹੋਇਆ ਸੀ, ਜਿਸ ਨੂੰ ਮਲਟੀਪਲ ਯੂਨਿਟ ਰੈਂਟਲ ਬਿਲਡਿੰਗ ਲਾਗਤ ਕਿਹਾ ਜਾਂਦਾ ਹੈ। ਕਾਰਨੀ ਨੇ ਕਿਹਾ ਕਿ ਹਾਊਸਿੰਗ ਐਕਸਲਰੇਟਰ ਫੰਡ ਨੂੰ ਵੀ ਵਧਾਉਣਗੇ ਤੇ ਉਹਨਾਂ ਦੀ ਪ੍ਰਵਾਨਗੀ ਤੇ ਸਮਾਂ ਸੀਮਾਵਾਂ ਨੂੰ ਤੇਜ਼ ਕਰਨ ਅਤੇ ਇਸ ਬਾਰੇ ਲਗਾਤਾਰ ਰਿਪੋਰਟ ਵੀ ਜਨਤਕ ਕਰਨਗੇ। ਹਾਊਸਿੰਗ ਐਕਸਲਰੇਟਰ ਫੰਡ, ਜਿਸ ਦਾ ਐਲਾਨ ਪਹਿਲੀ ਵਾਰ 2021 ਦੀ ਇਲੈਕਸ਼ਨ ਦੌਰਾਨ ਹੋਇਆ ਸੀ ਤੇ 2022 ਦੇ ਫੈਡਰਲ ਬਜਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਤਹਿਤ ਸਿਟੀਜ਼ ਦੇ ਵਿੱਚ ਹੋਰ ਘਰਾਂ ਦੀ ਉਸਾਰੀ ਦੇ ਲਈ 26-27 ਦੇ ਵਿੱਚ 4 ਬਿਲੀਅਨ ਡਾਲਰ ਪ੍ਰਦਾਨ ਕੀਤੇ ਜਾਣੇ ਸੀ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਦੇ ਵੱਲੋਂ ਵੀ ਪਿਛਲੇ ਹਫ਼ਤੇ ਐਲਾਨ ਕੀਤਾ ਗਿਆ ਸੀ, ਕੰਜ਼ਰਵੇਟਿਵ ਸਰਕਾਰ 1.3 ਮਿਲੀਅਨ ਡਾਲਰ ਜਾਂ ਇਸ ਤੋਂ ਘੱਟ ਕੀਮਤ ਵਾਲੇ ਘਰਾਂ ਤੋਂ GST ਖਤਮ ਕਰੇਗੀ ਤੇ ਲਿਬਰਲ ਲੀਡਰ ਮਾਰਕ ਕਾਰਨੀ ਨੇ ਵੀ ਇਸ ਤਰ੍ਹਾਂ ਦੀ ਗੱਲ ਕੀਤੀ ਹੈ। ਦੂਜੇ ਪਾਸੇ NDP leader Jagmeet Singh ਵੀ ਅਫੋਰਡੇਬਿਲਟੀ ਦੀ ਗੱਲ ਲਗਾਤਾਰ ਕਰ ਰਹੇ ਨੇ। ਤੇ ਗੱਲ ਕਰੀਏ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਦੀ, ਤਾਂ ਉਹਨਾਂ ਦੇ ਵੱਲੋਂ ਵੀ ਲਗਾਤਾਰ ਚੋਣ ਪ੍ਰਚਾਰ ਜਾਰੀ ਹੈ ਤੇ ਇਸ ਸਮੇਂ ਸਰਵੇਜ਼ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਲਿਬਰਲਸ ਦੇ ਮੁਕਾਬਲੇ ਪਿੱਛੇ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਆਪਣੇ ਪ੍ਰਚਾਰ ਦੇ ਦੌਰਾਨ ਪੀਅਰੇ ਪੋਲੀਅਵ ਨੇ ਕਿਹਾ ਕਿ ਉਹ ਪਿਛਲੇ 2 ਸਾਲਾਂ ਤੋਂ ਆਪਣੇ ਪਲਾਨਸ ਕੈਨੇਡੀਅਨਸ ਦੇ ਨਾਲ ਸਾਂਝੇ ਕਰ ਰਹੇ ਨੇ ਤੇ ਕੈਨੇਡਾ ਦੇ ਵਿੱਚ ਵਧੀ ਹੋਈ ਕਾਸਟ ਆਫ ਲਿਵਿੰਗ, ਘਰਾਂ ਦੀ ਘਾਟ ਅਤੇ ਸੁਸਤ ਆਰਥਿਕਤਾ ਕੈਨੇਡੀਅਨਸ ਦੇ ਲਈ ਵੱਡਾ ਮੁੱਦਾ ਹੈ। ਇਸ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਇਕੱਲੇ ਇਲੈਕਸ਼ਨ ਮੁੱਦਾ ਨਹੀਂ ਹੋ ਸਕਦੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ, ਜੋ ਕਿ ਲਗਾਤਾਰ ਵਧੀ ਹੋਈ ਕਾਸਟ ਆਫ ਲਿਵਿੰਗ, ਵਧੇ ਹੋਏ ਕ੍ਰਾਈਮ ਅਤੇ ਸਲੋ ਆਰਥਿਕਤਾ ਦੀ ਗੱਲ ਕਰ ਰਹੇ ਨੇ, ਪਰ ਇਸ ਸਮੇਂ ਕੈਨੇਡਾ ਅਮਰੀਕਾ ਦੇ ਟ੍ਰੇਡ ਵਾਰ ਦੇ ਚਲਦਿਆਂ ਸਿਆਸੀ ਤੌਰ ਤੇ ਹਾਲਾਤ ਕੈਨੇਡਾ 'ਚ ਕਾਫੀ ਬਦਲ ਗਏ ਨੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਦੇ ਵੱਲੋਂ ਆਪਣੇ ਚੋਣ ਪ੍ਰਚਾਰ ਦੌਰਾਨ ਇਹ ਗੱਲ ਕਹੀ ਗਈ ਕਿ ਬੇਸ਼ੱਕ ਉਹਨਾਂ ਨੇ ਕੈਨੇਡੀਅਨਸ ਦੀਆਂ ਤਕਲੀਫਾਂ ਦੀ ਗੱਲਬਾਤ ਕੀਤੀ ਹੈ, ਪਰ ਨਾਲੋਂ ਨਾਲ ਕੈਨੇਡਾ ਅਮਰੀਕਾ ਸਬੰਧਾਂ ਦੇ ਉੱਪਰ ਵੀ ਉਹ ਪੂਰਾ ਧਿਆਨ ਦੇਣਗੇ। ਇਲੈਕਸ਼ਨ ਕੈਂਪੇਨ ਦੇ ਪਹਿਲੇ ਹਫ਼ਤੇ ਦੌਰਾਨ ਪੀਅਰੇ ਪੋਲੀਅਵ ਨੇ ਆਖਿਆ ਕਿ ਉਹ ਇਸ ਗੱਲ ਉੱਪਰ ਨਜ਼ਰ ਰੱਖ ਰਹੇ ਨੇ ਕਿ ਪਿਛਲੇ 2 ਸਾਲਾਂ ਤੋਂ ਉਹਨਾਂ ਨੇ ਕਿਹੜੇ ਮੁੱਦੇ ਚੁੱਕੇ ਨੇ, ਪਰ ਨਾਲੋਂ ਨਾਲ ਲਿਬਰਲਸ ਦੇ ਵੱਲੋਂ ਇਸ ਇਲੈਕਸ਼ਨ ਦੇ ਵਿੱਚ ਕੈਨੇਡਾ ਅਮਰੀਕਾ ਦੀ ਟ੍ਰੇਡ ਵਾਰ ਨੂੰ ਪ੍ਰਮੁੱਖ ਮੁੱਦਾ ਬਣਾਇਆ ਗਿਆ, ਜਿਸ ਬਾਰੇ ਬੋਲਦਿਆਂ ਪੋਲੀਅਵ ਨੇ ਕਿਹਾ ਕਿ ਇਹ ਪ੍ਰਮੁੱਖ ਮੁੱਦਾ ਨਹੀਂ ਹੋ ਸਕਦਾ। ਦੂਜੇ ਪਾਸੇ ਉਹਨਾਂ ਆਖਿਆ ਕਿ ਇਹ ਸਿਰਫ ਇੱਕੋ ਇੱਕ ਮੁੱਦਾ ਨਹੀਂ ਹੈ, ਇਸ ਤੋਂ ਇਲਾਵਾ ਵੀ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਤੇ ਕੰਮ ਕਰਨ ਦੀ ਜ਼ਰੂਰਤ ਹੈ। ਪੋਲੀਅਵ ਆਪਣੀਆਂ ਰੈਲੀਆਂ ਤੇ ਨਿਊਜ਼ ਕਾਨਫਰੰਸ ਦੇ ਦੌਰਾਨ ਵੀ ਡੋਨਲਡ ਟਰੰਪ ਦਾ ਕੋਈ ਖਾਸ ਜ਼ਿਕਰ ਨਹੀਂ ਕਰ ਰਹੇ ਅਤੇ ਇਹ ਗੱਲ ਕਹਿ ਰਹੇ ਨੇ ਕਿ ਉਹ ਕੈਨੇਡਾ ਫਸਟ ਦੀ ਪਾਲਿਸੀ ਨੂੰ ਅੱਗੇ ਲੈ ਕੇ ਚੱਲਣਗੇ। ਮੰਗਲਵਾਰ ਨੂੰ ਪੋਲੀਅਵ ਨੇ ਕਿਹਾ ਸੀ ਕਿ ਉਹਨਾਂ ਨੂੰ ਇਸ ਦਾ ਕੋਈ ਦੁੱਖ ਨਹੀਂ ਹੈ ਕਿ ਉਹ ਕੈਨੇਡਾ ਨੂੰ ਫਸਟ ਰੱਖਣ ਦੇ ਆਪਣੇ ਏਜੰਡੇ ਦੇ ਨਾਲ ਅੱਗੇ ਵਧ ਰਹੇ ਨੇ ਤੇ ਨਾਲੋਂ ਨਾਲ ਲਿਬਰਲਸ ਦੀਆਂ ਅਸਫਲਤਾਵਾਂ ਦੇ ਉੱਪਰ ਉਹਨਾਂ ਦੀ ਕੈਂਪੇਨ ਕੇਂਦਰਿਤ ਹੈ। ਪਰ ਨਾਲੋਂ ਨਾਲ ਉਹਨਾਂ ਆਖਿਆ ਸੀ ਕਿ ਉਹਨਾਂ ਦੇ ਵੱਲੋਂ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਹਰ ਕੋਸ਼ਿਸ਼ ਕੀਤੀ ਜਾਏਗੀ। ਇਸ ਤੋਂ ਇਲਾਵਾ ਡਰੱਗ ਓਵਰਡੋਜ਼ ਦਾ ਮਸਲਾ ਚੁੱਕਦਿਆਂ ਪੋਲੀਐਵ ਨੇ ਕਿਹਾ ਹੈ ਕਿ ਕੈਨੇਡਾ ਭਰ ਦੇ ਵਿੱਚ 50,000 ਐਸੇ ਲੋਕ ਨੇ ਜੋ ਕਿ ਲਿਬਰਲਸ ਦੀਆਂ ਡਰੱਗ ਨੀਤੀਆਂ ਕਰਕੇ ਓਵਰਡੋਜ਼ ਦੇ ਨਾਲ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਜਿਸ ਦੇ ਲਈ ਸਖਤ ਕਾਨੂੰਨ ਦੀ ਜ਼ਰੂਰਤ ਹੈ ਕਿ ਕ੍ਰਿਮੀਨਲਸ ਨੂੰ ਬੇਲ ਦੀ ਥਾਂ ਤੇ ਜੇਲ੍ਹ ਮਿਲੇ ਤਾਂ ਜੋ ਉਹ ਇਸ ਤਰ੍ਹਾਂ ਦਾ ਧੰਦਾ ਇੱਥੇ ਨਾ ਚਲਾ ਸਕਣ। ਇਸ ਤੋਂ ਇਲਾਵਾ ਉਹਨਾਂ ਗੈਸ ਜੌਬਸ ਪੈਦਾ ਕਰਨ ਤੇ ਇਕਨੋਮੀ ਨੂੰ ਬੂਸਟ ਕਰਨ ਵਰਗੀਆਂ ਗੱਲਾਂ ਬਾਤਾਂ ਵੀ ਇੱਥੇ ਕੀਤੀਆਂ ਤੇ ਮਾਰਕ ਕਾਰਨੀ ਉੱਪਰ ਨਿਸ਼ਾਨਾ ਸਾਧਿਆ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਸਲਾਹਕਾਰ ਹੁੰਦਿਆਂ ਵੀ ਉਹਨਾਂ ਨੇ ਗਲਤ ਫੈਸਲੇ ਲਏ ਤੇ ਪ੍ਰਧਾਨ ਮੰਤਰੀ ਦੇ ਤੌਰ ਤੇ ਚੁਣਨਾ ਵੀ ਕੈਨੇਡਾ ਦੇ ਲਈ ਮਹਿੰਗਾ ਸਾਬਤ ਹੋ ਸਕਦਾ ਹੈ। ਪੌਲ ਚਿਐਂਗ, ਜੋ ਕਿ ਓਨਟਾਰੀਓ ਦੇ ਵਿੱਚ ਲਿਬਰਲ ਪਾਰਟੀ ਦੇ ਐਮਪੀ ਦੇ ਦਾਅਵੇਦਾਰ ਨੇ, ਪਰ ਪਿਛਲੇ ਸਮੇਂ ਦੌਰਾਨ ਇੱਕ ਵਿਵਾਦ ਦੇ ਚਲਦਿਆਂ ਉਹਨਾਂ ਦੀ ਉਮੀਦਵਾਰੀ ਖਤਰੇ ਦੇ ਵਿੱਚ ਦਿਖਾਈ ਦੇ ਰਹੀ ਸੀ, ਪਰ ਇਸੇ ਸਮੇਂ ਦੌਰਾਨ ਪਾਰਟੀ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਖੜਦੀ ਹੋਈ ਨਜ਼ਰ ਆਈ ਹੈ, ਜਿਸ ਕਾਰਨ ਉਹਨਾਂ ਦੀ ਉਮੀਦਵਾਰੀ ਬਰਕਰਾਰ ਰਹੇਗੀ। ਪਰ ਵਿਵਾਦ ਕੀ ਸੀ, ਆਓ ਜਾਣ ਲੈਂਦੇ ਹਾਂ। ਲਿਬਰਲ ਲੀਡਰ ਮਾਰਕ ਕਾਰਨੀ ਨੇ ਸੋਮਵਾਰ ਸਵੇਰੇ ਪੁਸ਼ਟੀ ਕੀਤੀ ਹੈ ਕਿ ਪੌਲ ਚਿਐਂਗ ਜੀਟੀਏ ਦੀ ਮਰਖਮ ਯੂਨੀਅਨਵਿਲ ਰਾਈਡਿੰਗ ਤੋਂ ਲਿਬਰਲ ਪਾਰਟੀ ਦੇ ਉਮੀਦਵਾਰ ਬਣੇ ਰਹਿਣਗੇ। ਕਾਰਨੀ ਨੇ ਉਹਨਾਂ ਦੀ ਵਿਵਾਦਤ ਟਿੱਪਣੀ ਨੂੰ ਲੈਪਸ ਆਫ ਜੱਜਮੈਂਟ, ਯਾਨੀ ਕਿ ਬਿਨਾਂ ਸੋਚੇ ਸਮਝੇ ਲਿਆ ਇੱਕ ਗਲਤ ਫੈਸਲਾ ਆਖਿਆ, ਪਰ ਕਿਹਾ ਕਿ ਚਿਐਂਗ ਨੇ 28 ਸਾਲ ਪੁਲਿਸ ਸਰਵਿਸਿਜ਼ ਦੇ ਵਿੱਚ ਕੰਮ ਕੀਤਾ ਤੇ ਉਹ ਇੱਕ ਇਮਾਨਦਾਰ ਆਦਮੀ ਨੇ। ਪੌਲ ਚਿਐਂਗ ਨੇ ਜਨਵਰੀ ਦੇ ਵਿੱਚ ਚੀਨੀ ਭਾਸ਼ਾ ਦੀ ਇੱਕ ਲੋਕਲ ਪ੍ਰੈਸ ਕਾਨਫਰੰਸ ਦੌਰਾਨ ਇਹ ਸੁਝਾਅ ਦਿੱਤਾ ਸੀ ਕਿ ਜੋ ਟੇ, ਜੋ ਕਿ ਡੌਨ ਵੈਲੀ ਨਾਰਥ ਵਿੱਚ ਕੰਜ਼ਰਵੇਟਿਵ ਉਮੀਦਵਾਰ ਨੇ, ਦੀ ਮੁਖਬਰੀ ਕਰਕੇ ਕਿਸੇ ਨੂੰ ਉਹਨਾਂ ਦੇ ਸਿਰ ਉੱਤੇ ਲੱਗੇ ਸਰਕਾਰੀ ਇਨਾਮ ਨੂੰ ਪ੍ਰਾਪਤ ਕਰ ਲੈਣਾ ਚਾਹੀਦਾ ਹੈ। ਹਾਂਗਕਾਂਗ ਪੁਲਿਸ ਨੇ ਦਸੰਬਰ ਦੇ ਵਿੱਚ ਜੋ ਟੇ ਅਤੇ ਹੋਰ ਡੈਮੋਕ੍ਰੈਟਿਕ ਦੇ ਹਮਾਇਤੀਆਂ ਦੇ ਸਿਰ ਉੱਪਰ ਇਨਾਮ ਤੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਸਨ। ਇਹ ਰਾਸ਼ੀ 1 ਮਿਲੀਅਨ ਹਾਂਗਕਾਂਗ ਡਾਲਰ, ਭਾਵ ਕਿ ਲਗਭਗ 1,84,000 ਕੈਨੇਡੀਅਨ ਡਾਲਰ ਦੀ ਹੈ। Toronto Association for Democracy in China the report ਅਨੁਸਾਰ ਚਿਐਂਗ ਨੇ ਟੇ ਵੱਲ ਇਸ਼ਾਰਾ ਕਰਦਿਆਂ ਕਿਹਾ ਸੀ ਕਿ ਜੇਕਰ ਤੁਸੀਂ ਉਸ ਨੂੰ ਟੋਰਾਂਟੋ ਦੇ ਚੀਨੀ ਕੌਂਸਲੇਟ ਵਿੱਚ ਲੈ ਜਾਓ ਤਾਂ ਤੁਹਾਡੇ ਚੋਂ ਕੋਈ ਵੀ 1 ਮਿਲੀਅਨ ਡਾਲਰ ਦੇ ਇਨਾਮ ਦਾ ਦਾਅਵਾ ਕਰ ਸਕਦਾ ਹੈ। ਚਿਐਂਗ ਨੇ ਇਸ ਟਿੱਪਣੀ ਲਈ ਮਾਫੀ ਮੰਗੀ ਸੀ, ਹਾਲਾਂਕਿ ਟੇ ਨੇ ਆਪਣਾ ਬਿਆਨ ਜਾਰੀ ਕਰਕੇ ਮੁਆਫ ਨਹੀਂ ਕੀਤਾ ਸੀ। ਲਿਬਰਲਾਂ ਉੱਤੇ ਚਿਆਂਗ ਦੀ ਉਮੀਦਵਾਰੀ ਰੱਦ ਕਰਨ ਦਾ ਦਬਾਅ ਬਣਿਆ ਹੋਇਆ ਸੀ, ਜਿਸ ਵਿੱਚ 13 ਵੱਖ-ਵੱਖ ਹਾਂਗਕਾਂਗ ਕੈਨੇਡੀਅਨ ਸੰਸਥਾਵਾਂ ਸ਼ਾਮਲ ਸਨ। ਕੰਜ਼ਰਵੇਟਿਵ ਲੀਡਰ ਪੀਰੇ ਪੋਲੀਐਵ ਨੇ ਵੀ ਚਿਐਂਗ ਦੀ ਉਮੀਦਵਾਰੀ ਖਤਮ ਕੀਤੇ ਜਾਣ ਦੀ ਮੰਗ ਕੀਤੀ ਸੀ। ਐਨਡੀਪੀ ਲੀਡਰ ਜਗਮੀਤ ਸਿੰਘ ਨੇ ਵੀ ਚਿਐਂਗ ਦੀਆਂ ਟਿੱਪਣੀਆਂ ਨੂੰ ਗੈਰ ਵਾਜਬ ਅਤੇ ਗਲਤ ਆਖਿਆ ਸੀ। ਪਰ ਸੋਮਵਾਰ ਨੂੰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਲਿਬਰਲ ਲੀਡਰ ਮਾਰਕ ਕਾਰਨੀ ਨੇ ਕਿਹਾ ਕਿ ਮਿਸਟਰ ਚਿਐਂਗ ਦਾ ਉਸ ਸ਼ਹਿਰ ਦੇ ਸੇਵਾ ਦਾ ਇੱਕ ਲੰਮਾ ਇਤਿਹਾਸ ਹੈ ਤੇ ਇਹਨਾਂ ਮੁੱਦਿਆਂ ਤੋਂ ਉਹ ਚੰਗੀ ਤਰ੍ਹਾਂ ਜਾਣੂ ਨੇ ਤੇ ਉਹਨਾਂ ਦੇ ਵੀ ਪਰਿਵਾਰਕ ਮੈਂਬਰ ਹਾਂਗਕਾਂਗ ਦੇ ਵਿੱਚ ਨੇ। ਕਾਰਨੀ ਨੇ ਕਿਹਾ ਕਿ ਉਹ ਆਪਣੀਆਂ ਟਿੱਪਣੀਆਂ ਲਈ ਮੁਆਫੀ ਮੰਗ ਚੁੱਕੇ ਨੇ ਤੇ ਉਹਨਾਂ ਨੇ ਮੇਰੇ ਕੋਲੋਂ ਵੀ ਮਾਫੀ ਮੰਗੀ ਹੈ ਤੇ ਉਹ ਉਸ ਵਿਅਕਤੀ ਕੋਲੋਂ ਸਿੱਧੀ ਮੁਆਫੀ ਮੰਗ ਚੁੱਕੇ ਨੇ ਤੇ ਇਸ ਕਰਕੇ ਉਹਨਾਂ ਦਾ ਸਰਵਿਸ ਦੇ ਵਿੱਚ ਇੱਕ ਲੰਬਾ ਰਿਕਾਰਡ ਹੈ, ਜਿਸ ਕਾਰਨ ਉਹ ਲਿਬਰਲ ਪਾਰਟੀ ਦੇ ਕੈਂਡੀਡੇਟ ਬਣੇ ਰਹਿਣਗੇ। ਵੈਨਕੂਵਰ ਇੰਟਰਨੈਸ਼ਨਲ Airport ਤੋਂ ਅਗਲੀ ਖਬਰ ਹੈ, ਜਿੱਥੇ ਕਿ ਹਾਲ ਹੀ ਦੇ ਮਹੀਨਿਆਂ ਦੇ ਵਿੱਚ CBSA ਦੇ ਅਧਿਕਾਰੀਆਂ ਦੇ ਵੱਲੋਂ 149 ਕਿਲੋਗ੍ਰਾਮ ਮੈਥਾਫੈਂਟਾਮਾਈਨ 6 ਪੈਸੇਂਜਰਸ ਤੋਂ ਬਰਾਮਦ ਕੀਤੀ ਗਈ ਹੈ, ਜੋ ਕਿ ਆਪਣੇ ਸਮਾਨ ਦੇ ਵਿੱਚ ਇਸ ਨੂੰ ਲੁਕੋ ਕੇ ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਹਾਂਗਕਾਂਗ ਲਿਜਾਣ ਦੀ ਤਾਕ ਦੇ ਵਿੱਚ ਸਨ। ਪਰ ਇਸ ਦੌਰਾਨ ਚੈਕਿੰਗਸ ਦੇ ਦੌਰਾਨ ਅਧਿਕਾਰੀਆਂ ਨੂੰ ਇਸ ਮਾਮਲੇ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਕੈਨੇਡੀਅਨ ਬਾਰਡਰ ਏਜੰਟਸ ਨੇ ਇਸ ਸਾਲ ਦੇ ਸ਼ੁਰੂ 'ਚ ਵੈਨਕੂਵਰ ਇੰਟਰਨੈਸ਼ਨਲ ਹਵਾਈ ਅੱਡੇ ਤੋਂ ਪੈਸੇਂਜਰਸ ਦੇ ਸਮਾਨ ਦੀਆਂ 6 ਵੱਖ-ਵੱਖ ਤਲਾਸ਼ੀਆਂ 'ਚ ਆਸਟ੍ਰੇਲੀਆ, ਨਿਊਜ਼ੀਲੈਂਡ, ਹਾਂਗਕਾਂਗ ਨੂੰ ਐਕਸਪੋਰਟ ਕੀਤੇ ਜਾਣ ਵਾਲੀ 149 ਕਿਲੋਗ੍ਰਾਮ ਮੈਥਾਫੈਂਟਾਮਾਈਨ ਜ਼ਬਤ ਕੀਤੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਨੇ ਇੱਕ ਬਿਆਨ 'ਚ ਜ਼ਬਤ ਕੀਤੇ ਇਸ ਡਰੱਗ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਕਿ ਇਸ ਦੀ ਸਟਰੀਟ ਕੀਮਤ ਹਾਫ ਮਿਲੀਅਨ ਡਾਲਰ ਦੇ ਲਗਭਗ ਹੈ। CBSA ਦੇ ਪੈਸੀਫਿਕ ਰੀਜਨ ਦੇ ਡਾਇਰੈਕਟਰ ਨੀਨਾ ਪਟੇਲ ਨੇ ਕਿਹਾ ਹੈ ਕਿ ਇਹ ਡੈਡੀਕੇਸ਼ਨ ਇੰਟੈਲੀਜੈਂਸ ਦਾ ਨਤੀਜਾ ਹੈ ਕਿ ਖਤਰਨਾਕ ਡਰੱਗ ਫੜਨ ਦੇ ਵਿੱਚ ਕਾਮਯਾਬੀ ਮਿਲੀ ਹੈ। ਉਹਨਾਂ ਕਿਹਾ ਕਿ ਇਹ ਪਹਿਲੀ ਵਾਰ 18 ਜਨਵਰੀ ਨੂੰ ਦੋ ਸੂਟਕੇਸਾਂ 'ਚ ਗਿਫਟ ਰੈਪ 'ਚ ਪੇਪਰਸ 'ਚ ਲਪੇਟੀ ਹੋਈ 35.7 ਕਿਲੋਗ੍ਰਾਮ ਮੈਥਾਫੈਂਟਾਮਾਈਨ ਬਰਾਮਦ ਹੋਇਆ ਸੀ ਤੇ ਇਸ ਦੇ 2 ਹਫ਼ਤਿਆਂ ਤੋਂ ਵੀ ਘੱਟ ਸਮੇਂ 'ਚ ਦੋ ਹੋਰ ਸੂਟਕੇਸਾਂ 'ਚੋਂ ਕਾਫੀ ਬੈਗਸ 'ਚ 28.5 ਕਿਲੋ ਮੈਥਾਫੈਂਟਾਮਾਈਨ ਬਰਾਮਦ ਕੀਤੀ ਗਈ। 16 ਫਰਵਰੀ ਨੂੰ ਆਸਟ੍ਰੇਲੀਆ ਜਾਣ ਵਾਲੇ ਪੈਸੇਂਜਰ ਦੇ ਸਮਾਨ ਦੀ ਤਲਾਸ਼ੀ ਦੌਰਾਨ 23.5 ਕਿਲੋ ਅਤੇ 19 ਫਰਵਰੀ ਨੂੰ ਦੋ ਪੈਸੇਂਜਰਸ ਦੇ ਸਮਾਨ 'ਚੋਂ 19 ਕਿਲੋ 200 ਗ੍ਰਾਮ ਤੇ 16 ਕਿਲੋ 400 ਗ੍ਰਾਮ ਮੈਥਾਮਫੈਂਟਾਮਾਈਨ ਬਰਾਮਦ ਹੋਈ ਹੈ। ਨਿਊਜ਼ੀਲੈਂਡ ਜਾਣ ਵਾਲੇ ਇੱਕ ਪੈਸੇਂਜਰ ਤੋਂ ਲਗਭਗ 25.5 ਕਿਲੋ ਮੈਥਾਮਫੈਂਟਾਮਾਈਨ ਬਰਾਮਦ ਕੀਤੀ ਗਈ। ਇਹਨਾਂ 6 ਪੈਸੇਂਜਰਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਾਬਲੇ ਗੌਰ ਹੈ ਕਿ ਕੈਨੇਡਾ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਤੇ ਟੌਕਸਿਕ ਡਰੱਗਸ ਇੱਕ ਵੱਡੀ ਸਮੱਸਿਆ ਬਣੀ ਹੋਈਆਂ ਨੇ, ਪਰ ਨਾਲੋਂ ਨਾਲ ਪਿਛਲੇ ਸਮੇਂ ਦੌਰਾਨ ਇਹ ਖਬਰਾਂ ਵੀ ਚਰਚਾ 'ਚ ਆਈਆਂ ਕਿ ਬ੍ਰਿਟਿਸ਼ ਕੋਲੰਬੀਆ ਤੇ ਕੈਨੇਡਾ ਦੇ ਹੋਰ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਕੁਝ ਅਜਿਹੀਆਂ ਲੈਬਸ ਨੇ ਜਿਨ੍ਹਾਂ ਦੇ ਵੱਲੋਂ ਫੈਂਟਾਨਿਲ ਦੇ ਰਾਹੀਂ ਡਰੱਗ ਇੱਥੇ ਬਣਾਇਆ ਜਾਂਦਾ ਹੈ ਤੇ ਉਸ ਨੂੰ ਆਸਟ੍ਰੇਲੀਆ, ਨਿਊਜ਼ੀਲੈਂਡ, ਹਾਂਗਕਾਂਗ ਵਰਗੀਆਂ ਗਲੋਬਲ ਮਾਰਕੀਟਸ ਦੇ ਵਿੱਚ ਭੇਜਿਆ ਜਾਂਦਾ ਹੈ। ਇਸ ਦੇ ਮੱਦੇਨਜ਼ਰ ਬੇਸ਼ੱਕ CBSA ਅਤੇ ਪੁਲਿਸ ਅਫੀਸ਼ੀਅਲਸ ਦੇ ਵੱਲੋਂ ਕਈ ਕਦਮ ਚੁੱਕੇ ਗਏ, ਪਰ ਇਸ ਮਾਮਲੇ 'ਚ ਹਾਲੇ ਵੀ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ। ਪਰ ਇਹ ਵਾਕਈ ਬਾਰਡਰ ਸਰਵਿਸਿਜ਼ ਦੇ ਅਧਿਕਾਰੀਆਂ ਨੂੰ ਮਿਲੀ ਇੱਕ ਵੱਡੀ ਕਾਮਯਾਬੀ ਹੈ। ਅੱਗੇ ਗੱਲ ਕਰੀਏ ਕਾਰਬਨ ਟੈਕਸ ਦੀ, ਤਾਂ ਕਾਰਬਨ ਟੈਕਸ ਕੈਨੇਡੀਅਨ ਸਿਆਸਤ ਦੇ ਵਿੱਚੋਂ ਵੱਡਾ ਮੁੱਦਾ ਬਣਿਆ ਹੋਇਆ। ਬੇਸ਼ੱਕ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕਾਰਬਨ ਟੈਕਸ ਕੰਜ਼ਿਊਮਰਸ ਦੇ ਉੱਪਰ ਖਤਮ ਕਰਨ ਦਾ ਫੈਸਲਾ ਲਿਆ ਗਿਆ, ਜੋ ਕਿ 1 ਅਪ੍ਰੈਲ ਤੋਂ ਪ੍ਰਭਾਵੀ ਹੋਏਗਾ। ਇਸ ਦੌਰਾਨ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਵੀ ਕਾਰਬਨ ਟੈਕਸ ਅੱਜ ਰਾਤ ਤੋਂ ਐਲੀਮੀਨੇਟ ਕਰ ਦਿੱਤਾ ਜਾਏਗਾ, ਜਿਸ ਦੇ ਨਾਲ ਲੋਕਾਂ ਨੂੰ ਮਿਲਣ ਵਾਲੀ ਰਿਬੇਟ ਦੀ ਵੀ ਆਖਰੀ ਕਿਸ਼ਤ ਹੋਏਗੀ। ਇਸ ਦਾ ਅਸਰ ਗੈਸੋਲੀਨ ਦੀਆਂ ਕੀਮਤਾਂ ਦੇ ਉੱਪਰ 17 ਤੋਂ 18 ਸੈਂਟ ਤੱਕ ਨਜ਼ਰ ਆਏਗਾ। ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਵੱਲੋਂ ਕੰਜ਼ਿਊਮਰ ਕਾਰਬਨ ਟੈਕਸ ਨੂੰ ਖਤਮ ਕਰਨ ਦੇ ਲਈ ਕਦਮ ਚੁੱਕੇ ਗਏ ਨੇ। ਸੂਬੇ ਦੀ ਫਾਈਨੈਂਸ ਮਿਨਿਸਟਰ ਬ੍ਰੈਂਡਾ ਬੇਲੀ ਨੇ ਵਿਧਾਨ ਸਭਾ 'ਚ 17 ਸਾਲ ਪੁਰਾਣੇ ਕਾਰਬਨ ਟੈਕਸ ਨੂੰ ਲੋਕਾਂ ਦੇ ਲਈ ਖਤਮ ਕਰਨ ਸੰਬੰਧੀ ਬਿੱਲ ਪੇਸ਼ ਕੀਤਾ ਹੈ। ਉੱਥੇ ਹੀ ਅਪ੍ਰੈਲ 'ਚ ਲੋਕਾਂ ਨੂੰ ਮਿਲਣ ਵਾਲੀ ਕਾਰਬਨ ਟੈਕਸ ਨਾਲ ਜੁੜੀ ਹੋਈ ਰਕਮ ਅੰਤਿਮ ਪੇਮੈਂਟ ਹੋਏਗੀ। ਗੌਰਤਲਬ ਹੈ ਕਿ BC ਦੇ ਵਿੱਚ ਕੰਜ਼ਿਊਮਰ ਕਾਰਬਨ ਟੈਕਸ 2008 ਤੋਂ ਲਾਗੂ ਹੈ ਤੇ ਇਸ ਦੇ ਖਤਮ ਹੋਣ ਦੇ ਨਾਲ ਸੂਬੇ ਦੇ ਵਿੱਚ ਲਗਭਗ 1.5 ਬਿਲੀਅਨ ਡਾਲਰ ਦੇ ਰੈਵਨਿਊ ਦਾ ਨੁਕਸਾਨ ਹੋਏਗਾ। ਬ੍ਰਿਟਿਸ਼ ਕੋਲੰਬੀਆ ਵਾਸੀਆਂ ਨੂੰ 1 ਅਪ੍ਰੈਲ ਤੋਂ ਸੂਬੇ ਦੇ ਗੈਸ ਸਟੇਸ਼ਨਸ ਦੇ ਉੱਪਰ ਗੈਸ ਦੀਆਂ ਕੀਮਤਾਂ ਦੇ ਵਿੱਚ ਵੀ ਕਮੀ ਦੇਖਣ ਨੂੰ ਮਿਲੇਗੀ, ਕਿਉਂਕਿ ਪ੍ਰੀਮੀਅਰ ਡੇਵਿਡ ਈਬੀ ਦੀ ਸਰਕਾਰ ਦੇ ਵੱਲੋਂ ਇੱਕ ਕਾਨੂੰਨ ਰਾਹੀਂ ਵਿਧਾਨ ਸਭਾ ਦੇ ਵਿੱਚ ਕੰਜ਼ਿਊਮਰ ਕਾਰਬਨ ਟੈਕਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਕਿ ਮਿਡ ਰਾਤ ਤੋਂ ਲਾਗੂ ਹੋਏਗੀ। ਇਸ ਕਦਮ ਦੇ ਨਾਲ ਗੈਸ ਸਟੇਸ਼ਨਸ ਦੇ ਉੱਪਰ ਲਗਭਗ 17 ਸੈਂਟ ਪ੍ਰਤੀ ਲੀਟਰ ਗੈਸ ਦੀਆਂ ਕੀਮਤਾਂ 'ਚ ਕਮੀ ਆਏਗੀ ਅਤੇ ਇਸ ਤੋਂ ਇਲਾਵਾ ਘਰਾਂ ਦੇ ਵਿੱਚ ਆ ਰਹੀ ਨੈਚੁਰਲ ਗੈਸ ਦੇ ਵਿੱਚ ਪ੍ਰਤੀ ਮਹੀਨਾ $30 ਦੀ ਬਚਤ ਹੋਏਗੀ। ਹਾਲਾਂਕਿ ਸੂਬਾ ਸਰਕਾਰ ਦੇ ਲਈ ਵਿਧਾਨ ਸਭਾ 'ਚ ਐਨ ਮੌਕੇ ਉੱਪਰ ਇਸ ਬਿੱਲ ਨੂੰ ਪਾਸ ਕਰਨਾ ਚੁਣੌਤੀ ਹੋ ਸਕਦਾ ਹੈ। BC Greens replacement climate plan ਦੇ ਬਿਨਾਂ ਬਿੱਲ ਨੂੰ ਸਮਰਥਨ ਦੇਣ ਤੋਂ ਝਿਜਕ ਰਹੀ ਹੈ। ਉੱਥੇ ਹੀ BC conservative ਨੇ ਕਿਹਾ ਕਿ ਉਹ ਬਿੱਲ ਤਾਂ ਹੀ ਸਮਰਥਨ ਕਰਨਗੇ ਜੇ ਇਸ ਦਾ ਬੋਝ ਅੱਗੇ ਇੰਡਸਟਰੀ ਉੱਪਰ ਨਹੀਂ ਪਏਗਾ। ਪਾਰਟੀ ਲੀਡਰ ਜੌਨ ਰੈਸਟਰ ਨੇ ਕਿਹਾ ਹੈ ਕਿ ਇਸ ਸਮੇਂ ਇੰਡਸਟਰੀ ਸਪਸ਼ਟ ਤੌਰ ਤੇ ਮੁਸ਼ਕਲ ਵਿੱਚ ਹੈ ਤੇ ਈਬੀ ਇਹ ਕਹਿ ਰਹੇ ਨੇ ਕਿ ਇੰਡਸਟਰੀ ਉੱਤੇ ਕਾਰਬਨ ਟੈਕਸ ਦਾ ਵਾਧੂ ਭਾਰ ਪਾਉਣ ਜਾ ਰਹੇ ਨੇ ਤੇ ਲੋਕਾਂ ਦੇ ਲਈ ਇਸ ਨੂੰ ਖਤਮ ਕਰ ਰਹੇ ਨੇ, ਜਿਸ ਕਾਰਨ ਕੰਜ਼ਰਵੇਟਿਵ ਇਸ ਦਾ ਸਮਰਥਨ ਨਹੀਂ ਕਰਦੀ। ਪਰ ਦੂਜੇ ਪਾਸੇ ਸਰਕਾਰ ਦੀਆਂ ਕੋਸ਼ਿਸ਼ਾਂ ਇਸ ਸੰਬੰਧੀ ਪੂਰੀਆਂ ਨੇ। ਲਰਨ ਐਂਡ ਗਰੋ ਅਕੈਡਮੀ, ਜਿਸ ਦੇ ਵੱਲੋਂ ਫ੍ਰੈਂਚ ਅਤੇ ਆਇਲਸ ਦੀ ਤਿਆਰੀ ਸਟੂਡੈਂਟਸ ਨੂੰ ਕਰਵਾਈ ਜਾਂਦੀ ਹੈ ਤਾਂ ਕਿ ਉਹ ਇਸ ਦੇ ਜ਼ਰੀਏ ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਣ। ਇਸ ਸੰਬੰਧੀ channel punjabi ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ।
ਅਮਨ ਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜਾ ਆਇਲਸ ਤੇ ਫ੍ਰੈਂਚ ਹੈ, ਇਹ ਕਿੱਦਾਂ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਦਾ ਪਾਥਵੇ ਬਣ ਸਕਦਾ ਹੈ? ਕੀ ਇਹਦੇ 'ਚ ਸਾਰਾ ਕੁਝ ਹੁੰਦਾ ਜੀ?
ਹਾਂਜੀ, ਬਿਲਕੁਲ ਜੀ। ਸੋ ਆਇਲਸ ਤੇ ਫ੍ਰੈਂਚ ਜਿਹੜੇ ਹੈਗੇ ਆ, ਦੋਨੋਂ ਹੀ ਇੱਕ ਇਕੁਅਲੀ ਇੰਪੋਰਟੈਂਸ ਰੱਖਦੇ ਆ ਇਮੀਗ੍ਰੇਸ਼ਨ ਵਿੱਚ। ਜੇ ਤੁਸੀਂ ਪੀਆਰ ਕਰਨੀ ਹੈਗੀ ਹੈ, ਜਾਂ ਤੁਹਾਨੂੰ ਆਇਲਸ ਕਰਨੀ ਪੈਂਦੀ ਹੈ ਜਾਂ ਤੁਹਾਨੂੰ ਫ੍ਰੈਂਚ ਕਰਨੀ ਪੈਂਦੀ ਹੈ। ਬਟ ਦੋਨਾਂ ਦੇ ਜਿਹੜੇ ਬੈਂਡ ਸਕੋਰਸ ਹੈਗੇ ਆ, ਉਹ ਵੀ ਡਿਫਰੈਂਟ ਹੈ, ਡਿਪੈਂਡਿੰਗ ਅਪੋਨ ਤੁਹਾਡਾ ਜਿਹੜਾ ਵਰਕ ਪਰਮਿਟ ਹੈ ਕਿਸ ਚੀਜ਼ ਵਿੱਚ ਹੈਗਾ, ਰਾਈਟ? ਸੋ ਨੌਕ ਏ ਹੈ, ਨੌਕ ਬੀ ਹੈ ਜਾਂ ਨੌਕ ਸੀ ਹੈ। ਸੋ ਹਾਂਜੀ, ਦੋਨੋਂ ਹੀ ਬਹੁਤ ਇੰਪੋਰਟੈਂਟ ਹੈ, ਬਟ ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਆਇਲਸ ਕਰਨੀ ਹੈ ਕਿ ਫ੍ਰੈਂਚ ਕਰਨੀ ਹੈ। ਹਾਂਜੀ।
ਤੇ ਗਵਰਨਮੈਂਟ ਦਾ ਫੋਕਸ ਹੈ ਫ੍ਰੈਂਚ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਇਸ ਸਮੇਂ?
ਬਿਲਕੁਲ ਅਰਸ਼ ਜੀ, ਇਸ ਵੇਲੇ ਜਿਹੜਾ ਫੋਕਸ ਹੈ ਉਹ ਫ੍ਰੈਂਚ ਤੇ ਹੀ ਚੱਲ ਰਿਹਾ, ਕਿਉਂਕਿ ਗਵਰਨਮੈਂਟ ਮੰਗਦੀ ਹੈ ਕਿ ਫਰੈਂਕੋਫੋਨਸ ਜਿਹੜੇ ਹੈਗੇ ਉਹ ਜ਼ਿਆਦਾ ਹੋਣੇ ਚਾਹੀਦੇ ਹੈ। ਫ੍ਰੈਂਚ ਜਿਹੜੇ ਲੈਂਗੁਏਜ ਬੋਲਣ ਵਾਲੇ ਹੈ, ਉਹਨਾਂ ਦੀ ਤਾਦਾਦ ਹਰ ਸ਼ਹਿਰ ਵਿੱਚ, ਹਰ ਸਿਟੀ ਵਿੱਚ ਇਕੁਅਲੀ ਹੋਣੀ ਚਾਹੀਦੀ ਹੈ। ਇਸ ਲਈ ਇਹਨਾਂ ਨੇ ਹੁਣ TCF ਤੇ TEF exams ਕੱਢੇ ਆ ਫ੍ਰੈਂਚ ਦੇ। ਫ੍ਰੈਂਚ ਦੇ ਜਿਹੜੇ ਸਕੋਰਸ ਹੈ ਉਹ ਵੀ ਬਹੁਤ ਲੋ ਜਾ ਰਹੇ ਹੈ ਐਜ਼ ਕੰਪੇਅਰ ਟੂ ਆਇਲਸ। ਮੈਨੂੰ ਲੱਗਦਾ ਲਾਸਟ ਵਾਲਾ ਜਿਹੜਾ ਸਕੋਰ ਗਿਆ, ਉਹ ਗਿਆ 375 ਸਕੋਰਸ। ਕੁਛ ਵੀ ਨਹੀਂ ਹੈਗਾ ਜੇ ਆਪਾਂ ਕੰਪੇਅਰ ਕਰੀਏ ਆਇਲਸ ਨਾਲ। 5 600 ਤੱਕ ਕ੍ਰਾਸ ਕੀਤਾ ਹੋਇਆ ਆਇਲਸ ਦਾ ਸਕੋਰਸ, ਰਾਈਟ? ਸੋ ਫਰੈਂਕੋਫੋਨਸ ਜਾਂ ਫ੍ਰੈਂਚ ਲੈਂਗੁਏਜ ਤਾਂ ਬਹੁਤ ਹੈਲਪਫੁਲ ਹੈਗੀ ਆ।
ਇਹਦੇ ਫਿਰ ਡਰਾਅ ਇਹ ਅਲੱਗ ਕੱਢ ਰਹੇ ਆ ਜੀ ਹੁਣ?
ਹਾਂਜੀ, ਬਿਲਕੁਲ। ਇਸ ਵੇਲੇ ਸਿਰਫ ਫ੍ਰੈਂਚ ਲੈਂਗੁਏਜ ਦੇ ਜਿਹੜੇ ਐਗਜ਼ਾਮਸ ਹੈ, ਉਹਨਾਂ ਦੇ ਹੀ ਡਰਾਅ ਨਿਕਲ ਰਹੇ ਹੈ। ਆਇਲਸ ਤੇ ਸੈਲਪਿਪ ਦੇ ਤਾਂ ਹਜੇ ਮੈਨੂੰ ਲੱਗਦਾ ਨਹੀਂ ਕੋਈ ਖਾਸ ਡਰਾਅ ਨਿਕਲਿਆ ਹੈਗਾ। ਯਾ।
ਤੇ ਜਦੋਂ ਫ੍ਰੈਂਚ ਸਿੱਖਣ ਦੀ ਗੱਲ ਆਉਂਦੀ ਆ, ਤਾਂ ਜਦੋਂ ਸਾਡੀ ਕਮਿਊਨਿਟੀ ਦੀ ਗੱਲ ਕਰਦੇ ਆ, ਸਾਡੇ ਯੰਗਸਟਰਸ ਦੀ ਗੱਲ ਕਰਦੇ ਆ, ਉਹ ਕੰਨੀ ਕਤਰਾਉਂਦੇ ਆ। ਬੇਸ਼ੱਕ ਕੈਨੇਡਾ ਦੀ ਸੈਕੰਡ ਅਫੀਸ਼ੀਅਲ ਲੈਂਗੁਏਜ ਆ, ਇਹਦੇ ਬਾਵਜੂਦ ਇਹ ਡਰ ਕਿਉਂ ਆ ਤੇ ਨਿਕਲ ਕਿਵੇਂ ਸਕਦਾ?
ਬਿਲਕੁਲ ਜੀ, ਨਵਾਂ ਕੁਝ ਵੀ ਸਿੱਖਣਾ ਹੋਵੇ, ਡਰ ਤਾਂ ਹਰ ਇੱਕ ਨੂੰ ਹੀ ਰਹਿੰਦਾ। ਸਾਨੂੰ ਵੀ ਡਰ ਲੱਗਦਾ ਕਿ ਕੋਈ ਨਵੀਂ ਚੀਜ਼ ਅਸੀਂ ਇੰਪਲੀਮੈਂਟ ਕਰਨੀ ਹੈ ਤੇ ਪਤਾ ਨਹੀਂ ਸਕਸੈਸਫੁਲ ਹੋਵਾਂਗੇ, ਨਹੀਂ ਹੋਵਾਂਗੇ। ਬਾਕੀ ਲੈਂਗੁਏਜ ਦੀ ਅਰਸ਼ ਇਹ ਹੋ ਜਾਂਦੀ ਹੈ ਕਿ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਟਾਈਮ ਵੀ ਚਾਹੀਦਾ, ਨਵੀਂ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਓਨਾ ਕੁ ਫੋਕਸ ਵੀ ਚਾਹੀਦਾ। ਪਰ ਤਾਂ ਸਾਨੂੰ ਪਤਾ ਹੈ, ਬੀਇੰਗ ਔਨ ਵਰਕ ਪਰਮਿਟਸ ਜਾਂ ਇੰਟਰਨੈਸ਼ਨਲ ਸਟੂਡੈਂਟਸ ਲਾ ਲਓ, ਸਾਡੇ ਕੋਲ ਨਾ ਇੰਨਾ ਵਕਤ ਹੈ, ਨਾ ਅਸੀਂ ਇੰਨੇ ਫੋਕਸਡ ਹਾਂ ਕਿ ਅਸੀਂ ਕਿਸੇ ਨਵੀਂ ਚੀਜ਼ ਨੂੰ ਟਰਾਈ ਕਰਕੇ ਉਹਦੇ 'ਤੇ 4-5 ਮਹੀਨੇ ਲਾ ਸਕੀਏ। ਸੋ ਇਹੀ ਇੱਕ ਡਰ ਹੈ ਕਿ ਜੇ ਅਸੀਂ ਸਟਾਰਟ ਕਰਾਂਗੇ ਫ੍ਰੈਂਚ ਲੈਂਗੁਏਜ, ਉਹਨੂੰ ਲੰਬਾ ਸਮਾਂ ਸਿੱਖਣਾ ਪੈਣਾ ਇੱਕ ਤਾਂ ਲੋਕਾਂ ਨੂੰ ਲੱਗਦਾ, ਅਤੇ ਇੱਕ ਸਾਡੇ ਤੋਂ ਸਿੱਖੀ ਨਹੀਂ ਜਾਣੀ, ਕਿਉਂ ਇੱਕ ਨਵੀਂ ਚੀਜ਼, ਇੱਕ ਹਊਆ ਬਣੀ ਹੋਈ ਹੈ ਇਹ ਆਪਣੀ ਕਮਿਊਨਿਟੀ ਵਿੱਚ ਤਾਂ ਖਾਸ ਕਰੀ।
ਤੇ ਇੱਕ ਕਈ ਵਾਰ ਇਹ ਹੁੰਦਾ ਕਿ ਇੱਕ ਬੈਰੀਅਰ ਬਣਾ ਲੈਂਦਾ ਵਿਅਕਤੀ ਵੀ ਮੇਥੋਂ ਆਇਲਸ ਇਸ ਤੋਂ ਜ਼ਿਆਦਾ ਬੈਂਡ ਮੇਰੇ ਨਹੀਂ ਆਉਣੇ, ਫ੍ਰੈਂਚ ਮੈਂ ਨਹੀਂ ਕਰ ਸਕਦਾ, ਜਾਂ ਉਹਨੂੰ ਰਸਤਾ ਨਹੀਂ ਮਿਲਦਾ ਕਿ ਕਿੱਥੋਂ ਇਹ ਸਟਾਰਟ ਕਰਨਾ, ਕਿਵੇਂ। ਤਾਂ ਤੁਹਾਡੀ ਅਕੈਡਮੀ ਇਹਦੇ 'ਚ ਕਿੱਦਾਂ ਸਹਾਈ ਹੋ ਸਕਦੀ, ਤੁਸੀਂ ਕਿੱਦਾਂ ਸਟੂਡੈਂਟ ਨੂੰ ਜਿਹੜਾ ਤਿਆਰ ਕਰਦੇ ਹੋ?
ਬਿਲਕੁਲ ਜੀ, ਸਾਡੇ ਕੋਲ ਬਹੁਤ ਚੈਲੰਜਿੰਗ ਟਾਸਕ ਲੈ ਕੇ ਆਉਂਦੇ ਆ ਲੋਕੀ ਕਿ ਮੈਂ ਪੰਜ ਵਾਰੀ ਪੇਪਰ ਦਿੱਤਾ ਆਇਲਸ ਦਾ ਅਤੇ ਮੈਂ ਤਾਂ ਬਸ 4, 4.5, 5 ਤੱਕ ਹੀ ਸਟਕ ਹੈਗਾ।
ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀਆਂ ਟਿਪਸ ਐਂਡ ਸਟ੍ਰੈਟਜੀਜ਼ 'ਤੇ ਅਸੀਂ ਜ਼ਿਆਦਾ ਫੋਕਸ ਕਰਦੇ ਹਾਂ। ਸਾਨੂੰ ਮਟੀਰੀਅਲ ਦਾ ਨਹੀਂ ਹੁੰਦਾ, ਉਹ ਗੂਗਲ 'ਤੇ ਬਹੁਤ ਕੁਝ ਪਿਆ ਹੋਇਆ, ਪਰ ਜੋ ਚੀਜ਼ਾਂ ਅਸੀਂ ਤੁਹਾਨੂੰ ਦੱਸਦੇ ਹਾਂ, ਜੇ ਤੁਸੀਂ ਉਹਨਾਂ 'ਤੇ ਹੀ ਵਰਕ ਕਰ ਲਓ ਤਾਂ 5 ਤੋਂ 7 ਬੈਂਡ ਤੱਕ ਪਹੁੰਚਣ ਲੱਗੇ ਤੁਹਾਨੂੰ ਟਾਈਮ ਨਹੀਂ ਲੱਗਦਾ। ਸੋ ਸਾਡੀ ਅਕੈਡਮੀ ਵਿੱਚ ਅਸੀਂ ਸਪੈਸੀਫਿਕਲੀ ਟਿਪਸ ਤੇ ਸਟ੍ਰੈਟਜੀਜ਼ ਵਿੱਚ ਹੀ ਜ਼ਿਆਦਾ ਜ਼ੋਰ ਲਾਉਂਦੇ ਹਾਂ ਕਿ ਸਟੂਡੈਂਟ ਉਸ ਚੀਜ਼ ਨੂੰ ਹੀ ਸਟਕ ਰਵੇ ਤੇ ਉਸ ਚੀਜ਼ ਤੋਂ ਹੀ ਪ੍ਰੈਕਟਿਸ ਕਰੇ। ਡੈਫੀਨੇਟਲੀ ਰਿਜ਼ਲਟਸ ਆਉਂਦੇ ਆ, ਬਹੁਤ ਸੋਹਣੇ ਆਉਂਦੇ ਆ ਨਾਲੇ।
ਸੋ ਹੁਣ ਡਰਾਅ ਨਿਕਲ ਰਹੇ ਨੇ, ਬਹੁਤ ਸਾਰੇ ਲੋਕਾਂ ਦੇ ਵਰਕ ਪਰਮਿਟ ਆਉਣ ਵਾਲੇ ਸਮੇਂ 'ਚ ਐਕਸਪਾਇਰ ਹੋਣੇ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਤਾਂ ਹੁਣ ਆਇਲਸ ਤੇ ਫਰੈਂਚ ਕਿਵੇਂ ਮਾਧਿਅਮ ਬਣ ਸਕਦਾ, ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ ਤੇ ਸੰਪਰਕ ਜੇ ਉਹਨਾਂ ਨੇ ਕਰਨਾ ਤਾਂ ਉਹ ਕਿਸ ਢੰਗ ਦੇ ਨਾਲ ਕਰ ਸਕਦੇ?
ਬਿਲਕੁਲ ਜੀ, ਅਸੀਂ ਆਨਲਾਈਨ ਕਲਾਸਿਸ ਵੀ ਪ੍ਰੋਵਾਈਡ ਕਰਦੇ ਹਾਂ। ਫਰੈਂਚ ਕਲਾਸਿਸ ਵੀ ਸਾਡੇ ਕੋਲ ਆਨਲਾਈਨ ਹੁੰਦੀਆਂ, ਸੋ ਤੁਸੀਂ ਘਰੇ ਬੈਠ ਕੇ ਆਪਣੇ ਵਰਕ ਪਲੇਸ 'ਤੇ ਕਿਤੇ ਵੀ ਆਪਣੀਆਂ ਫਰੈਂਚ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ। ਵਿਦ ਤੁਸੀਂ ਆਇਲਸ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ। ਜੇ ਤੁਸੀਂ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਹੋ, ਤੁਸੀਂ 604-300-5988 ਤੇ ਕੰਟੈਕਟ ਕਰ ਸਕਦੇ ਹੋ। ਪਲੱਸ ਸਾਡਾ ਹੈੱਡ ਆਫਿਸ ਐਬਟਸਫੋਰਡ ਹੈਗਾ, ਤੁਸੀਂ ਔਬਨ ਸਟਰੀਟ 2646 ਤੇ ਆ ਕੇ ਸਾਨੂੰ ਮਿਲ ਵੀ ਸਕਦੇ ਹੋ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਇਲੈਕਸ਼ਨ ਅਨਾਉਂਸ ਹੋ ਚੁੱਕੀ ਹੈ ਫੈਡਰਲ ਸਰਕਾਰ ਵੱਲੋਂ ਤੇ ਲੋਕਾਂ ਨੂੰ ਬਹੁਤ ਸਾਰਿਆਂ ਨੂੰ ਨਾ ਜਿਹੜੇ ਟੈਕਸਟ ਮੈਸੇਜ ਆ ਰਹੇ ਨੇ, ਆਮ ਤੌਰ ਤੇ ਹੁੰਦਾ ਲੋਕੀ ਕਹਿੰਦੇ ਵੀ ਚਲੋ ਟੈਕਸਟ ਮੈਸੇਜ ਆਏ ਆ ਤੁਹਾਤੋਂ ਅਗਲੇ ਗੱਲਬਾਤ ਪੁੱਛਦੇ ਨੇ। ਕਈਆਂ ਨੂੰ ਤਾਂ ਚਾਅ ਹੁੰਦਾ ਵੀ ਚਲੋ ਸਾਨੂੰ ਹੁਣ ਕਹਿਣ ਦਾ ਮੌਕਾ ਮਿਲਿਆ ਤੇ ਅਸੀਂ ਇਹਨਾਂ ਨੂੰ ਉਹ ਗੱਲ ਆਪਣੇ ਮਨ ਦੀ ਦੱਸੀਏ ਵੀ ਭਾਈ ਅਸੀਂ ਕੀ ਚਾਹੁੰਦੇ ਆ ਇਲੈਕਸ਼ਨ ਦੇ ਵਿੱਚ, ਗਾਂਹ ਜਿਹੜੇ ਲੀਡਰ ਨੇ ਬਣਨਾ ਉਹ ਕੀ ਕਰੇ। ਇਸੇ ਤਰ੍ਹਾਂ ਦੀ ਗੱਲਬਾਤ ਜੀ ਇੱਕ ਕੈਲਗਰੀ ਦੀ ਸਟੇਸੀ ਸ਼ੌਨਕ ਆ, ਉਹਨੂੰ ਵੀ ਫੋਨ ਕਾਲ ਆਈ, ਮਤਲਬ ਟੈਕਸਟ ਮੈਸੇਜ ਜਦੋਂ ਉਹਦੇ ਫੋਨ ਤੇ ਰਿੰਗ ਕੀਤਾ ਤੇ ਉਹ ਵੀ ਨੱਠ ਕੇ ਗਈ ਦੇਖਣ ਨੂੰ। ਉਹਨੂੰ ਪਤਾ ਲੱਗਾ ਵੀ ਇਹ ERG national research ਨਾਂ ਦੀ ਕੰਪਨੀ ਤੋਂ ਆ ਰਹੀ ਹੈ ਗੱਲ ਤੇ ਮੈਂ ਉਹਦਾ ਜਵਾਬ ਦੇਵਾਂ। ਉਹਨੇ ਪਹਿਲਾਂ ਉਹਦਾ ਜਵਾਬ ਉਹਨੂੰ ਪੁੱਛਣ ਲੱਗੇ ਜੀ ਜਿਹੜੇ ਨੇ ਉਹ ਵੱਖਰੇ ਵੱਖਰੇ ਤਰ੍ਹਾਂ ਦੇ ਸਵਾਲ। ਉਹਨੂੰ ਪੁੱਛਿਆ ਵੀ ਤੇਰਾ ਜਿਹੜਾ ਹੈਗਾ ਮੋਮੈਂਟਰਲੀ ਥੋੜੇ ਚਿਰ ਰੁਕ ਕੇ ਨਾ ਉਹਨੂੰ ਪੁੱਛਣ ਲੱਗੇ ਵੀ ਆਪਣਾ ਪੋਸਟਲ ਕੋਡ ਦੇ ਸਾਨੂੰ ਤੂੰ। ਉਹਨੇ ਪੋਸਟਲ ਕੋਡ ਦੇ ਦਿੱਤਾ। ਜਦੋਂ ਪੋਸਟਲ ਕੋਡ ਦਿੱਤਾ ਫਿਰ ਉਹਨੂੰ ਪੁੱਛਦੇ ਵੀ ਤੇਰਾ ਨਾਂ ਕੀ ਆ। ਫਿਰ ਉਹਨੂੰ ਸ਼ੱਕ ਜਿਹਾ ਪਿਆ ਵੀ ਇਹਨਾਂ ਨੂੰ ਮੇਰਾ ਨਾਂ ਕਾਹਦੇ ਲਈ ਚਾਹੀਦਾ ਹੁੰਦਾ। ਫਿਰ ਉਹਨੇ ਜੀ ਉਹ ਬੰਦ ਕਰ ਦਿੱਤਾ। ਜਦੋਂ ਹੁਣ ਉਹਨੇ ਇਹ ਗੱਲਬਾਤ ਜਿਹੜੀ ਆ ਮੀਡੀਆ ਨੂੰ ਦੱਸੀ ਆ, ਉਹ ਕਹਿੰਦੀ ਮੈਨੂੰ ਉਸ ਵੇਲੇ ਸ਼ੱਕ ਪੈ ਗਈ। ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਜਿਹੜੀ National Canadian Research Insights Council ਆ, CRIC, ਉਹਨਾਂ ਨੂੰ ਉਹ ਜੀ ਪੋਲਿੰਗ ਇੰਡਸਟਰੀ ਦੀ ਇੱਕ ਐਸੋਸੀਏਸ਼ਨ ਆ, ਉਹਨਾਂ ਨੂੰ ਫੋਨ ਜਾਂਦੇ ਨੇ ਲੋਕਾਂ ਦੇ ਵੀ ਭਾਈ ਆ ਸਾਨੂੰ ਇਸ ਤਰ੍ਹਾਂ ਇੱਕ ERG ਨੈਸ਼ਨਲ ਰਿਸਰਚ ਆ, ਉਹਨਾਂ ਵੱਲੋਂ ਫੋਨ ਆਉਂਦੇ ਆ, ਦੱਸੋ ਕੀ ਕਹਾਣੀ ਕੀ ਆ। ਉਹ ਜਿਹੜੀ ਉਹ ਐਸੋਸੀਏਸ਼ਨ ਹੈ ਜੀ, ਉਹ ਕਹਿੰਦੇ ਵੀ ਉਹ ਇਹ ਜਿਹੜੀ ਕੰਪਨੀ ਹੈ ਸਾਡੀ ਤਾਂ ਉਹ ਮੈਂਬਰ ਨਹੀਂ ਹੈ, ਕਿਉਂਕਿ ਜਿਹੜੇ ਲੋਕ ਸਾਡੀ ਕੰਪਨੀ ਦੇ ਮੈਂਬਰ ਨੇ ਐਸੋਸੀਏਸ਼ਨ ਦੇ, ਉਹਨਾਂ ਨੂੰ ਇੱਕ ਪਾਰਟਿਕੂਲਰ ਢੰਗ ਤਰੀਕੇ ਦੱਸੇ ਜਾਂਦੇ ਨੇ ਵੀ ਤੁਸੀਂ ਇਸ ਤਰ੍ਹਾਂ ਲੋਕਾਂ ਕੋਲੋਂ ਡਾਟਾ ਇਕੱਠਾ ਕਰਨਾ ਆ, ਆਹ ਗੱਲਬਾਤ ਪੁੱਛਣੀ ਆ ਤੇ ਉਹਦਾ ਜਵਾਬ ਜਿਹੜੇ ਆ ਬਾਅਦ ਦੇ ਵਿੱਚ ਤੁਸੀਂ ਕੰਪਾਈਲ ਕਰਕੇ ਦੱਸ ਦੇਣੇ ਵੀ ਲੋਕ ਆਹ ਚੀਜ਼ਾਂ ਚਾਹੁੰਦੇ ਨੇ। ਉਹ ਕਹਿੰਦੇ ਵੀ ਇਹ ਕੰਪਨੀ ਸਾਡੀ ਮੈਂਬਰ ਨਹੀਂ ਹੈ। ਤੇ ਜਦੋਂ ਜੀ ਲੋਕਾਂ ਨੇ ਹੁਣ ਗਾਂਹ ਜਾ ਕੇ ਹੋਰ ਉਹਦੇ ਬਾਰੇ ਰਿਸਰਚ ਕੀਤੀ ਵੀ ਭਾਈ ਇਹ ਹੈ ਕੌਣ ਨੇ, ਤੇ ਉੱਥੇ ਪਤਾ ਲੱਗਾ ਜੀ ਇਹ ERG national research ਜਿਹੜੀ ਆ, ਇਹ ਇੱਕ ਕਮਿਊਨੀਕੇਸ਼ਨ ਸਰਵਿਸ ਪ੍ਰੋਵਾਈਡਰ ਆ ਫॉर ਇਲੈਕਟ ਰਾਈਟ ਨਾਂ ਦੀ ਇੱਕ ਹੋਰ ਜਿਹੜੀ ਗਾਂਹ ਹੈ ਜੀ, ਉਹਦੇ ਲਈ ਇਹ ਕਮਿਊਨੀਕੇਸ਼ਨ ਸਰਵਿਸ ਪ੍ਰੋਵਾਈਡਰ ਆ। ਸੋ ਇਹ ਲਿਸਟਡ ਹੋਈ ਹੈ as a CSP for ERG National Research. ਜਦੋਂ ਇਹਦੀ ਕਾਰਪੋਰੇਟ ਰਜਿਸਟਰੀ ਸਰਚ ਕੀਤੀ ਜਾਂਦੀ ਆ ਤੇ ਉਹ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਮਿਸਟਰ ਟਬੋਨ, ਉਹ ਕਹਿੰਦੇ ਵੀ ਇਹ ERG ਤੇ ਇਲੈਕਟ ਰਾਈਟ ਇਹਨਾਂ ਦਾ ਸੇਮ ਹੀ ਦੋਨਾਂ ਦਾ ਮੇਲਿੰਗ ਐਡਰੈਸ ਆ। ਸੋ ਉਹਦੀ ਉਹ ERG ਦੀ ਕੋਈ ਵੈਬਸਾਈਟ ਵੀ ਨਹੀਂ ਹੈ, ਪਰ ਉਹਨਾਂ ਨੂੰ ਇਲੈਕਟ ਰਾਈਟ ਦੀ ਵੈਬਸਾਈਟ ਮਿਲੀ ਹੈ, ਪਰ ਉਹਦੇ ਤੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ। ਉਹ ਕਹਿੰਦੇ ਹੋ ਸਕਦਾ ਇੱਕ ਕੰਪਨੀ ਲੈਜਿਟੀਮੇਟ ਹੋਵੇ, ਪਰ ਇਟਸ ਬਹੁਤ ਔਖਾ ਹੈ ਜਿੰਨੀ ਦੇਰ ਉਹਦੇ ਵਿੱਚ ਇੰਨੀ ਟਰਾਂਸਪੇਰੈਂਸੀ ਨਹੀਂ ਹੈ। ਜਦੋਂ ਮੀਡੀਆ ਨੇ ਇਲੈਕਸ਼ਨ ਰਾਈਟ ਨੂੰ ਅਪਰੋਚ ਕੀਤੀ ਗੱਲਬਾਤ ਪੁੱਛਣ ਲਈ, ਪਰ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਹੁਣ ਜਿਹੜੇ ਕੁਝ ਸਾਈਬਰ ਸਿਕਿਉਰਿਟੀ ਐਕਸਪਰਟ ਹੈਗੇ ਆ ਜੀ, ਉਹਨਾਂ ਦਾ ਲੋਕਾਂ ਨੂੰ ਇਹ ਸੁਝਾਅ ਆ ਕਿ ਭਾਈ ਤੁਸੀਂ ਇਦਾਂ ਦਾ ਜਦੋਂ ਤੁਹਾਨੂੰ ਕੋਈ ਮੈਸੇਜ ਆਉਂਦਾ, don't reply, ignore ਕਰੋ, ਬਲੌਕ ਕਰੋ ਤੇ ਰਿਪੋਰਟ ਕਰੋ ਵੀ ਇਹ ਸਪੈਮ ਦੇ ਤੌਰ ਤੇ ਹੈ, ਕਿਉਂਕਿ ਅਦਰਵਾਈਜ਼ ਤੁਹਾਨੂੰ ਜਦ ਤਾਈਂ ਇਲੈਕਸ਼ਨ ਨਹੀਂ ਹੋਣੀ ਜੀ, ਇਹ ਚੀਜ਼ਾਂ ਪਾਰਟੀਆਂ ਦੇ ਜਿਹੜੇ ਵੱਖਰੇ ਢੰਗ ਤਰੀਕੇ ਉਹਨਾਂ ਨਾਲ ਆਉਂਦੀਆਂ ਰਹਿਣੀਆਂ ਨੇ। ਸੋ ਆਪਣਾ ਬਚਾਅ ਤੁਸੀਂ ਖੁਦ ਕਰਨਾ। Channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel punjabi ਦੇ ਨਾਲ। ਧੰਨਵਾਦ।